ਸਾਰੀ ਨਾਲ ਹੈ ਤਾਂ ਸਾਰੇ ਪੱਗਾਂ ਪੁੱਗਾਂ ਲਾਤੀਆਂ ਆਪਣੇ ਬੰਦਿਆਂ ਦੀਆਂ।
ਆ ਵੇਖ ਲਓ, ਇਹ ਪੰਜਾਬ ਪੁਲਿਸ ਦੀ ਕਰਤੂਤ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਮੀਟਿੰਗ ਕਰਕੇ ਖੁੱਡੀਆਂ ਖੁੱਡੀਆਂ ਜਿਹੜਾ ਇਹਨਾਂ ਦਾ ਕਟਾਰੂ ਚੱਕ ਕੁੜੀਆਂ, ਉਹ ਬੰਦੇ ਨੇ ਨਮਕ ਹਰਾਮੀ ਕੀਤੀ ਕਿਸਾਨਾਂ ਨਾਲ, ਕਿਸਾਨਾਂ ਨਾਲ ਨਮਕ ਹਰਾਮੀ ਕੀਤੀ ਆ।
ਲੈ ਬੜਾਈ ਇਧਰ। ਪੰਜਾਬੀਓ, ਤੁਹਾਨੂੰ ਅਪੀਲ ਕਰਦੇ ਆ, ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ? ਉਹ ਸੋਡੀਆਂ ਅੱਜ ਪੱਗਾਂ ਤੱਕ ਪਹੁੰਚ ਗਿਆ ਭਗਵੰਤ ਮਾਨ ਬੁੱਚੜ। ਉਹ ਜਾਗੋ ਲੋਕੋ, ਭਗਵੰਤ ਮਾਨ ਬੁੱਚੜ ਦੇ ਕਾਰਨ ਅੱਜ ਉਹ ਡੱਲੇਵਾਲ ਸਾਹਿਬ ਦਿੱਲੀ ਚੰਡੀਗੜ੍ਹ ਤੋਂ ਆਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੁੱਚੜ ਨੇ ਚੱਕਿਆ ਭਰਾਵਾ।
ਦੱਸਾਂਗੇ ਕਿਹੜੇ ਭਾਅ ਵਿਕਦੀ ਆ, ਦੱਸਾਂਗੇ। ਭਗਵੰਤ ਮਾਨ, ਤੂੰ ਪ- ਪੰਗਾ ਲਿਆ ਦੇਸ਼ ਦੇ ਕਿਸਾਨਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਿਉਣਾ ਹਰਾਮ ਕਰ ਦਿਆਂਗੇ। ਆ ਸਿਰਾਂ ਤੋਂ ਲੱਥੀਆਂ ਪੱਗਾਂ ਦਾ ਹਿਸਾਬ ਲਵਾਂਗੇ ਤੇਥੋਂ ਹਿਸਾਬ। ਵਹਿਮ ਨਾ ਕਰ ਕਿਸੇ ਗੱਲ ਦਾ। ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੁਝ ਨਾ ਕੁਝ ਕਰ ਲੂੰਗਾ, ਨਹੀਂ ਹੋਣ ਦਿਆਂਗੇ।
ਇਹ ਸਾਡੀਆਂ ਪੱਗਾਂ ਉਤਾਰੀਆਂ ਗਈਆਂ ਨੇ ਪੰਜਾਬੀਓ, ਇਹ ਕੋਈ ਸਾਡਾ ਉਹ ਨਹੀਂ ਹੈਗਾ। ਇਹ ਉਹ ਦਸਤਾਰ ਕਲਗੀਧਰ ਨੇ ਦਿੱਤੀ ਸੀ, ਪਰ ਇਸ ਬੁੱਚੜ ਨੇ ਇਹ ਬੇਅੰਤਾ ਦੂਜਾ ਬੁੱਚੜ ਬਣਿਆ। ਅੱਜ ਜਾਗਣ ਦੀ ਲੋੜ ਹੈ ਪੰਜਾਬੀਓ, ਉੱਠੋ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਸਾਹਿਬ ਕੱਲਾ ਆਪਦੇ ਵਾਸਤੇ ਨਹੀਂ ਬੈਠਾ ਸੀ, ਐਮਐਸਪੀ ਗਾਰੰਟੀ ਕਾਨੂੰਨ ਵਾਸਤੇ ਬੈਠੇ ਸੀ। ਇਸ ਕਰਕੇ ਭਰਾਵੋ ਆਉਣ ਦੀ ਲੋੜ ਆ, ਜਾਗੋ, ਸੜਕਾਂ ਤੇ ਆਓ। ਬੰਦ ਕਰ।
ਉਹ ਥੱਲੇ ਤਾਰੋ ਸਾਨੂੰ ਓਏ, ਥੱਲੇ ਤਾਰੋ।